ਹਾਂਜੀ ਮਿੱਤਰੋ, ਕਰਤੀ ਵਲੌਗ ਦੀ ਸਟਾਰਟਿੰਗ ਦਸ ਕੁ ਵਜੇ। ਤੇ ਇੱਧਰਲਾ ਇੱਕ ਤਾਂ ਆਪਾਂ ਪਿੰਜਰਾ ਸਾਫ਼ ਕਰਨਾ ਤੇ ਇੱਕ ਦੋ ਕੁ ਜੋੜੀਆਂ ਰਹਿ ਗਈਆਂ ਸੀ, ਉਹ ਗਲਤ ਲੱਗ ਗਈਆਂ ਸੀ, ਉਹ ਸਹੀ ਲਾਉਣੀਆਂ। ਜਿਵੇਂ ਉਹ ਜੋੜੀ ਵੀ ਸਹੀ ਲੱਗ ਗਈ, ਉਹ ਜਿਹੜੀ ਇੱਧਰ ਟੋਕਰੀ ਬੈਠੀ ਆ ਇੱਧਰਲੀ ਵੀ ਸਹੀ ਲੱਗ ਗਈ, ਉਹ ਥੱਲੇ ਵੀ ਸਹੀ ਲੱਗ ਗਈ। ਤੇ ਜਿਹੜੀ ਥੱਲੜਲੀ ਆਹ ਜੋੜੀ ਆ ਗਾਨੀ ਵਾਲੀ ਤੇ ਸ਼ਾਹ ਕਬੂਤਰੀ, ਸ਼ਾਹ ਕਬੂਤਰੀ ਲਾਉਣੀ ਆਪਾਂ ਆਈਸ ਕਬੂਤਰ ਨਾਲ, ਕਾਲ ਸਿਰੇ ਨਾਲ। ਜਿਹੜੀ ਉਹ ਆ ਗਾਨੀ ਵਾਲਾ, ਉਹਦੇ ਨਾਲ ਲਾਉਣੀ ਆਪਾਂ ਰੱਤੀ, ਉਹ ਬੈਠੀ। ਫਲਾਂ ਦੀ ਚਾਰ ਪੰਜ ਦਿਨ ਲੱਗ ਜਾਂਦੋ, ਕੋਈ ਚੱਕਰ ਨਹੀਂ, ਤੇ ਉਹਦੇ ਨਾਲ ਹੀ ਲਾਵਾਂਗੇ। ਚਲੋ ਕਰਦੇ ਆਪਾਂ ਇਹਦੇ 'ਚ ਪਾਉਂਦੇ ਹਾਂ ਉਹ ਸਾਰੇ ਕਬੂਤਰ ਤੇ ਪਿੰਜਰਾ ਸਾਫ਼ ਕਰਦੇ ਹਾਂ ਤੇ ਜੋੜੀ ਪੱਟਦੇ ਹਾਂ, ਤੇ ਉਹ ਜੋੜੀ ਉਹਦੇ ਨਾਲ ਲਾਉਂਦੇ ਹਾਂ ਤੇ ਉਹ ਜੋੜੀ ਉਹਦੇ ਨਾਲ ਲਾਉਂਦੇ ਹਾਂ। ਇੱਕ ਇੱਕ ਕਰ ਇਹਨਾਂ ਦੇ ਅੰਡੇ ਆਪਾਂ ਚੱਕ ਦਾਂਗੇ ਤਾਂ ਕਰਕੇ। ਤੇ ਬਾਕੀ ਉਹ ਤਿੰਨ ਜੋੜੀਆਂ ਸਹੀ ਲੱਗ ਗਈਆਂ, ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਤਲੀ ਦੇਖ ਲਓ, ਆ ਖੜ ਜਾਓ, ਹੁਣ ਦੇਖ ਲਓ। ਇੱਕ ਤਾਂ ਆਹ ਜੋੜੀ ਸਹੀ ਲੱਗ ਗਈ, ਇੱਕ ਉਹ ਬੈਠੀ, ਇੱਕ ਉਹ ਬੈਠੀ। ਆਹ ਜੋੜੀ ਗਲਤ ਆਈ, ਇਹ ਆਪਾਂ ਸਹੀ ਕਰ ਦਾਂਗੇ, ਕੋਈ ਨਹੀਂ, ਲਾ ਦਿੰਦੇ ਹਾਂ। ਤੇ ਕਰਦੇ ਮਿੱਤਰੋ ਇਹ ਤੋਂ ਬਾਅਦ ਤੇ ਦਾਣਾ ਇਹਨਾਂ ਨੂੰ ਪਾਇਆ ਨਹੀਂ ਆਪਾਂ, ਦਾਣਾ ਚੱਕਦਾ, ਦਾਣਾ ਬਾਅਦ ਚ ਪਾਵਾਂ ਠਹਿਰ ਕੇ। ਤੇ ਆਪਾਂ ਕਿਰਾਂ ਕਰਕੇ ਸਾਫ ਸੂਫ ਫਿਰ ਕਰਦੇ ਮਿੱਤਰੋ। ਹਾਂਜੀ, ਕਰਤੇ ਜੀ ਪੱਠੇ ਬਾਹਰ ਰੱਤੀ ਵੀ ਇਹਦੇ ਚ ਤੇ ਉਧਰ ਜੋੜੀ ਤੋੜਤੀ ਆਪਾਂ। ਸ਼ਾਹ ਕੀ ਗੱਲੀ ਉਹ ਬੈਠੀ, ਦੂਜਾ ਕਬੂਤਰ ਆ ਰਿਹਾ ਗਾਨੀ ਵਾਲਾ। ਤੇ ਖੁੱਡੇ ਸਾਫ਼ ਕਰਦੇ ਆ ਆਹ ਪਿੰਜਰਾ। ਤੇ ਆਪਾਂ ਜਿਹੜਾ ਆਹ ਸਿਸਟਮ ਆ ਸਾਹਮਣੇ ਦਾ, ਇਹਨੂੰ ਆਪਾਂ ਇੱਧਰ ਨਾਲ ਲਾ ਲਾਂਗੇ, ਕਰ ਦਾਂਗੇ, ਕਿਉਂਕਿ ਇੱਧਰ ਵੀ ਆਂਡੇ ਲਾ ਲੈਣ। ਤੇ ਚਲੋ ਦੇਖਦੇ ਹਾਂ ਕੀ ਬਣਦਾ। ਇੱਧਰ ਕੱਲੇ ਖੁੱਲ੍ਹੇ ਹੀ ਰਿਹਾ ਕਰਨਗੇ, ਉੱਤੇ ਬਸ ਡੰਡਾ ਹੈਗਾ, ਡੰਡਾ ਪਿਆ ਰਿਹਾ ਕਰੂ, ਉਹਦੇ ਬੈਠੇ ਰਿਹਾ ਕਰਨਗੇ, ਨਹੀਂ ਤੇ ਥੱਲੇ ਫਿਰਦੇ ਰਿਹਾ ਕਰਨਗੇ। ਚਾਰ ਪੰਜ ਤਾਂ ਕਬੂਤਰ ਆ ਸਾਰੇ। ਤੇ ਇੱਥੇ ਲਾ ਦਾਂਗੇ ਆਪਾਂ ਉਹ, ਐਂ ਕਰਕੇ ਦੇਖਦੇ ਹਾਂ ਕਿਵੇਂ ਲੋਟ ਆਉਂਦਾ, ਉਵੇਂ ਕਰ ਦਿੰਦੇ ਹਾਂ। ਤੇ ਚਲੋ ਮਿੱਤਰੋ, ਫਿਰ ਕਰਦੇ ਹਾਂ। ਲਓ ਜੀ, ਇਕੱਲੇ ਦੋ ਕਬੂਤਰ ਵੱਧ ਗਏ ਆਪਣੇ ਕੋਲੇ, ਬਾਕੀ ਆਪਾਂ ਜੋੜੀਆਂ ਲਾਤੀਆਂ, ਕਨਫਰਮ ਹੋ ਗਈਆਂ। ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਆਹ ਜਿਹੜਾ ਗਾਨੀ ਵਾਲਾ ਆ ਉਸੇ ਸ਼ਾਹ ਅੱਖੀਆਂ ਗੁਲਾਬੀ ਬਗਲਾਂ ਨਾਲ, ਤੇ ਜਿਹੜਾ ਇੱਧਰ ਚਿੱਟੀਆਂ ਵਾਲਾ ਬੈਠਾ ਆ ਸਾਹਮਣੇ, ਜਿਹੜੀ ਕਾਲਸਰੀ ਕਬੂਤਰੀ ਆ ਇਹਦੇ ਨਾਲ। ਤੇ ਬਾਕੀ ਜਿਹੜੀਆਂ ਤਿੰਨ ਜੋੜੀਆਂ ਸੀ ਉਹ ਉਵੇਂ ਦੇ ਉਵੇਂ ਆ। ਤੇ ਇੱਧਰ ਆਪਣੀ ਰੱਤੀ ਨਾਲ ਆ ਕਬੂਤਰ ਲਾਤਾ ਕਾਲਸਰਾ, ਹਜੇ ਲੱਗਿਆ ਨਹੀਂ, ਬਾਕੀ ਆਪਾਂ ਕਨਫਰਮ ਨਹੀਂ, ਇਹਨੂੰ ਦੋ ਤਿੰਨ ਦਿਨ ਐਂ ਰੱਖਾਂਗੇ। ਤੇ ਕੱਲੇ ਆਹ ਦੋ ਕਬੂਤਰ ਵੱਧ ਗਏ, ਇਹ ਦੇਖਦੇ ਹਾਂ ਰੱਖਾਂਗੇ ਜਾਂ ਫੜਾਵਾਂਗੇ। ਕੋਈ ਹੋ ਬਲਾਰ ਹੋ ਗਿਆ, ਖੜ ਜਾਓ, ਸਹੀ ਕਰ ਲਓ ਮਿੱਤਰੋ। ਲਓ ਜੀ, ਆਹ ਕਬੂਤਰ ਦੋ ਵੱਧ ਗਏ ਜਿਹੜੇ ਆਪਣੇ ਕੋਲ ਗੁਲਾਬੀ ਟੂਸੇ ਤੇ ਪੁੰਜੇ, ਉਹ ਗੁਲਾਬੀ ਨਹੀਂ ਹਰਾ ਟੂਸਾ ਤੇ ਗੁਲਾਬੀ ਪੂਛ ਵਾਲਾ ਉੜਦਾ ਹੁੰਦਾ ਸੀ ਉਹ ਆ। ਤੇ ਇੱਕ ਹਰੀ ਗੁਲਾਬ ਗੁਲਾਬੀ ਟੌਰੀ ਤੇ ਗੁਲਾਬੀ ਟੂਸਾ, ਉਹ ਆ ਕਬੂਤਰ ਦੋ ਰਹਿ ਗਏ, ਸ਼ਾਹ ਕੇ ਵੱਧ ਗਏ। ਚਲੋ ਬਾਕੀ ਜੋੜੀਆਂ ਦੇਖਦੇ ਹਾਂ ਕਰਵਾਵਾਂਗੇ ਨਾ ਤੇ ਕਿਹੜਾ ਛੱਡ ਤੇ। ਤੇ ਇੱਧਰ ਸਾਫ ਸਫਾਈ ਕਰਨੀ ਆ ਤੇ ਫੇਰ ਕਰਦੇ ਆ ਮਿੱਤਰੋ। ਤੇ ਇੱਧਰ ਆਹ ਬਣਾਤਾ ਆਪਾਂ ਇੱਕ ਆਲਣਾ ਹੋਰ, ਇੱਕ ਦੋ ਤਿੰਨ ਚਾਰ ਪੰਜ ਆਲਣੇ ਤਾਂ ਬਣ ਗਏ। ਤੇ ਚਾਰ ਜੋੜੀਆਂ ਹੋ ਗਈਆਂ। ਚਲੋ ਮਿੱਤਰੋ, ਬਾਅਦ ਚੋਂ ਕਰਦੇ ਹਾਂ ਜੀ। ਜੀ ਚੱਲਦੇ ਕੰਮ ਜੀ, ਮੌਸਮ ਹੋਇਆ ਖਰਾਬ। ਚਲੋ ਆਪਾਂ ਤਾਂ ਇੱਥੇ ਹੀ ਕਰਨਾ, ਕਰ ਲਾਂਗੇ, ਨਹੀਂ ਤਾਂ ਨਾ ਸੀ। ਤੇ ਹਨੇਰੀ ਚੱਲ ਪਈ ਹਵਾ, ਤੇ ਫਿਰ ਕਰਦੇ ਆ ਮਿੱਤਰੋ, ਦੇਖ ਲਈਏ ਇੱਕ ਵਾਰੀ ਕੀ ਬਣਦਾ। ਮਿੱਤਰੋ ਕਰਦੇ ਆ ਆਪਾਂ ਉਹ ਜੋੜੀ ਕਰਾਂ ਇਹਦੇ ਛੱਡ ਦਿੰਦੇ ਆ ਤੇ ਫਿਰ ਕਰਦੇ ਆ। ਮੌਸਮ ਵੀ ਘੈਂਟ ਆ, ਨਿਆਰਾ ਆਜੂ ਕਰਨ ਨਾ ਇਹ ਮੁੜਕਾ ਆਵੇ ਨਾ। ਤੇ ਕਰਦੇ ਆ ਮਿੱਤਰੋ, ਇੱਧਰ ਜੋੜੀਆਂ ਵੇਖ ਲਓ ਆਪਣੇ। ਜ਼ੂਮ ਹੁੰਦਾ ਕਿ ਨਹੀਂ? ਹੋ ਗਿਆ, ਹੋ ਗਿਆ, ਹੋ ਗਿਆ, ਬਸ ਬਹੁਤ ਆ। ਚਲੋ ਮਿੱਤਰੋ ਕਰਦੇ ਆ, ਫਿਰ ਕਰਦੇ ਆ। ਲਓ ਜੀ, ਹੋ ਗਿਆ ਜਮਾਂ ਸਾਫ, ਬਸ ਮਿੱਟੀ ਸੁੱਟ ਦੇ ਤੇ ਬੱਠਲ ਬੁੱਠਲ ਝਾੜਿਆ ਅੱਗੇ ਤੇ ਇਹਨਾਂ ਨੂੰ ਛੱਡ ਕੇ ਇੱਕ ਜੋੜੀ ਆਪਾਂ ਇੱਧਰ ਛੱਡਾਂਗੇ ਨਾ ਉਹ, ਤੇ ਉਹ ਦੋਨਾਂ ਨੂੰ ਕਿਰਾ ਉਹ ਵੀ ਰੱਖਾਂਗੇ ਦੋ ਦਿਨ ਉਹਦੇ 'ਚ, ਇੱਧਰ ਲਾ ਦਾਂਗੇ ਆਹ ਜੋੜੀ ਰੱਤੀ ਦੀ। ਤੇ ਜਿੱਧਰ ਕੋਈ ਬਾਲੇ ਲੜਨ ਲੁੜਨ ਲੱਗੇ ਜਾਂ ਕੋਈ ਹੋਰ ਕਰਨ ਲੱਗੇ, ਇਹਨਾਂ ਨੂੰ ਇੱਧਰ ਸ਼ਿਫਟ ਕਰ ਦਾਂਗੇ ਦੋ ਤਿੰਨ ਜੋੜੀਆਂ, ਨਹੀਂ ਤਾਂ ਇਹਨੂੰ ਵੀ ਇੱਧਰ ਹੀ ਕਰ ਦਾਂਗੇ ਤੇ ਦੋ ਕਬੂਤਰ ਇੱਧਰ ਰਹਿਣਗੇ। ਤੇ ਮਿੱਤਰੋ ਫੇਰ ਕਰਦਾ ਕਰ ਜੋ ਮੈਂ ਇਹਦੇ ਮਿੱਟੀ ਮੁੱਟੀ ਛੱਡਦਾ ਤੇ ਸੈੱਟ ਕਰਦਾ। ਉਹ ਦੇਖੋ ਹਨੇਰੀ ਵੀ ਚੱਲ ਪਈ, ਦਿਖਾਵਾਂ ਮੌਸਮ ਇੱਧਰ ਬਣਿਆ ਹੋਇਆ, ਦੇਖੋ ਜੀ। ਚਲੋ ਮਿੱਤਰੋ ਕਰ ਦਈਏ ਮਿੱਟੀ ਮੁੱਟੀ ਸਾਫ ਤੇ ਫਿਰ ਕਰਦੇ ਹਾਂ। ਲਓ ਜੀ ਦੇਖ ਲਓ, ਕਰਤਾ ਸਾਫ, बस स्पेशल इसके लिए कबूतर कबूतरी के लिए ये पिंजरा हमने दे दिया। ਉਹ ਵੀ ਕਰਦਾ ਮਿੱਤਰ, ਕੋਈ ਨਹੀਂ। ਤੇ ਇੱਧਰ ਰਾਹ ਛੱਡਤਾ ਤੇ ਉਹ ਡੰਡਾ ਵੀ ਪਾਵਾਂਗੇ ਠਹਿਰ ਕੇ। ਤੇ ਮੈਂ ਨਾ ਇੱਧਰ ਟੋਕਰੀ ਲਾਉਂਦਾ ਸੀ ਉੱਥੇ, ਕਿਉਂਕਿ ਆ ਪਿਉਰੀ ਵਾਲੀ ਕਬੂਤਰੀ ਤੇ ਜਿਹੜਾ ਆਪਣਾ ਫਿੱਟੀਆਂ ਵਾਲਾ ਕਬੂਤਰ ਆ, ਇਹਨੂੰ ਉੱਥੇ ਬੈਠਣ ਦੀ ਆਦਤ ਆ, ਤਾਂ ਕਰਕੇ ਉੱਥੇ ਲਾ ਕੇ ਦੇਣਾ। ਜੇ ਟੋਕਰੀ ਲੱਗ ਗਈ, ਨਹੀਂ ਤਾਂ ਨਹੀਂ ਲਾਉਂਦੇ। ਫੜ ਜੋ ਲਾ ਦਈਏ ਤੇ ਫਿਰ ਕਰਦੇ ਆ। ਲਓ ਜੀ ਟੋਕਰੀ ਹੁਣ ਲਾ ਤੀ ਕਰਾਂ ਆਪਾਂ, ਤੇ ਦਾਣੇ ਵੀ ਧਾਰੀ ਦੇ ਅੱਗੇ ਸੱਚ ਗਿਆ। ਇੱਥੇ ਹੀ ਧਰ ਦਿੰਦੇ ਆ, ਇੱਥੇ ਬਾਰਾਂ ਇੱਥੇ ਹੀ ਖਾ ਲੈਣਗੇ, ਕੋਈ ਨਹੀਂ। ਤੇ ਚਲੋ ਪਾਣੀ ਪੂਣੀ ਪਾ ਕੇ ਤੇ ਉਹ ਜੋੜੀ ਉੱਥੇ ਰੱਖ ਦਾਂਗੇ, ਉਹਨਾਂ ਨੂੰ ਉੱਥੇ ਦਾਣਾ ਪਾਣੀ ਪਾ ਦਿੰਦੇ। ਤੇ ਇੱਧਰ ਇਹਨਾਂ ਨੂੰ ਪਾ ਕੇ ਰੱਤੀਆਂ ਤੇ ਇਹਨੂੰ ਜੇ ਖਾਣਗੇ ਤਾਂ ਆ ਜਾਓ। ਚਲੋ ਮਿੱਤਰੋ ਪਾਣੀ ਦੇ ਭਾਂਡੇ ਭੁੰਡੇ ਧੋਵਾਂ ਤੇ ਪਾਣੀ ਪਾਵਾਂ ਤੇ ਫਿਰ ਕਰਦੇ। ਲਓ ਜੀ ਦਾਣਾ ਪਾਣੀ ਹੋ ਗਿਆ ਇਹਨਾਂ ਦਾ ਸਾਰਿਆਂ ਦਾ। ਇੱਧਰ ਵੀ ਦਾਣਾ ਪਾਣੀ ਓਕੇ ਤੇ ਇੱਧਰ ਵੀ ਦਾਣਾ ਪਾਣੀ ਓਕੇ। ਉਹ ਟੋਕਰੀ ਵਾਲੀ ਬੱਟੇ ਥੱਲੇ ਡਿੱਗ ਪੈਂਦੀ ਆ, ਉਹਨੂੰ ਕਸਾਂਗੇ, ਤਾਰ ਜਿਹੀ ਪਾ ਕੇ ਪਿੱਛੋਂ ਕੱਸਣਾ ਪਊ ਉਹਨੂੰ ਤੇ ਫਿਰ ਸੈੱਟ ਹੋਊਗੀ। ਤੇ ਬਾਕੀ ਇੱਧਰ ਵੀ ਦਾਣਾ ਪਾਣੀ ਕਲੀਅਰ ਆ। ਤੇ ਮਿੱਤਰੋ ਫਿਰ ਕਰਦੇ ਸੱਚ ਕੇ ਇੱਧਰ ਵੀ ਪਾਣੀ ਪਾਤਾ ਸੀ ਆਪਾਂ ਕਬੂਤਰਾਂ ਨੂੰ, ਕੁੱਕੜਾਂ ਨੂੰ, ਚੂਚਿਆਂ ਨੂੰ ਧੋ ਕੇ ਸਾਫ਼ ਕਰਕੇ ਪਾਣੀ ਪਾਤਾ ਜੀ।
ਇੱਧਰ ਵੀ ਕਲੀਅਰ ਆ। ਲਓ ਜੀ, ਭੇੜ ਗਏ ਵੀ। ਲਓ ਜੀ, ਬੱਠਲ ਬੁੱਠਲ ਝਾੜਿਆ ਅੱਗੇ ਆਪਾਂ ਤੇ ਫਿਰ ਕਰਦੇ ਹਾਂ। ਲਓ ਮਿੱਤਰੋ, ਬੱਠਲ ਝਾੜ ਜਾਂਦਾ ਤੇ ਆਹ ਦੇਖੋ ਇਹਨਾਂ ਦੇ ਕਾਰਨਾਮੇ, ਆਪੇ ਖਾਣਗੇ ਨਹੀਂ ਚੱਕਦੇ। ਇੱਧਰ ਵੀ ਕਣਕ ਪਾਤੀ, ਉਧਰੋਂ ਟੋਕਰੀ ਡਿੱਗਦੀ ਮਿੱਤਰੋ, ਉਹਨਾਂ ਨੇ ਉਹ ਆਲਣਾ ਮੰਨਣਾ ਸੀ ਤੇ ਟੋਕਰੀ ਡਿੱਗ ਪੈਂਦੀ ਆ। ਕਰ ਜੋ ਕੈਮਰਾ, ਹਾਂ, ਉਹ ਟੋਕਰੀ ਡਿੱਗ ਪੈਂਦੀ ਆ, ਉਹ ਕਲੀਅਰ ਕਰਨ ਵਾਲੀ ਆ, ਸਾਫ਼ ਮਤਲਬ ਕਲੀਅਰ ਕਹੇਗਾ ਬੰਨਣ ਵਾਲੀ ਆ, ਉਹ ਕਰਾਂਗੇ ਤੇ ਸ਼ਾਮ ਨੂੰ ਕਰਾਂਗੇ ਐਂਡਿੰਗ। ਤੇ ਬਸ ਹੁਣ ਮੈਂ ਨਹਾ ਨੂਹ ਲਵਾਂ ਤੇ ਬਾਅਦ ਚੋਂ ਸ਼ਾਮ ਨੂੰ ਜਾਂ ਹੁਣ ਕਣਕ ਧੋਵਾਂਗੇ ਇਹਨਾਂ ਵਾਸਤੇ ਥੋੜ੍ਹੀ ਘਣੀ, ਇੱਕ ਉਹ ਬਾੜੀਆ ਜਿਹਾ ਧੋ ਲਾਂਗੇ ਬਸ, ਵਾਧੂ ਨਹੀਂ ਤਾਂ ਉਹ ਹੋਣ ਲੱਗ ਜਾਂਦਾ, ਉੱਗਣ ਲੱਗ ਜਾਂਦੀ ਆ ਤਾਂ ਕਰਕੇ। ਤੇ ਚਲੋ ਫਿਰ ਕਰਦੇ ਆ ਮਿੱਤਰੋ ਹੁਣ। ਲਓ ਜੀ, ਬਾਰਾਂ ਵੱਜ ਗਏ ਤੇ ਮੈਂ ਨਾ ਮਾੜੀ ਜਿਹੀ ਟੋਕਰੀ ਬੰਨ੍ਹਤੀ ਊਂ ਕਾਸਤੇ ਮਾੜੀ ਜੀ, ਕਸੀ ਨਹੀਂ ਕਿਉਂਕਿ ਹੱਥ ਨਹੀਂ ਪੈਂਦਾ। ਤੇ ਚਲੋ ਫੇਰ ਕਰਦੇ ਆ ਮਿੱਤਰੋ। ਓਕੇ, ਸਾਰਾ ਕੰਮ ਹੋ ਗਿਆ, ਹੁਣ ਸ਼ਾਮ ਨੂੰ ਕਰਾਂਗੇ, ਹੁਣ ਨਹਾ ਨੂਹ ਲਵਾਂ ਮੈਂ ਵੀ।
ਕਿ ਮੂੰਹਾਂ ਉੱਤੇ ਲਾ ਦਿਆਂਗੇ ਤਾਲੇ ਸੋਹਣੀਏ, ਜਿਹੜਾ ਜਿਹੜਾ ਸਾਡੇ ਬਾਰੇ ਗੱਲਾਂ ਕਰਦਾ। ਜਿੱਦੇ ਛੱਡੇ ਉਹਦੇ ਦੇਖੀ ਇੱਕ ਪਾਸਾ ਕਰਾਂਗੇ, ਨਹੀਂ ਸਾਂਝੀਆਂ ਤਾਂ ਬਾਈ ਜੀ ਹਰੇਕ ਹੀ ਕਰਦਾ।
ਜੀ ਉਹ ਤੋਂ ਬਾਅਦ ਆਪਾਂ ਕੁਛ ਕੀਤਾ ਨਹੀਂ ਸੀਗਾ ਤੇ ਹੁਣ ਆਪਾਂ ਇੱਕ ਤਾਂ ਇਹਦੇ 'ਚੋਂ ਪੱਠੇ ਕੱਢ ਕੇ ਕਿ ਕੇਰਾਂ ਇੱਥੇ ਰਾਤ ਨੂੰ ਬੇਲੀ ਬੇਲੀ ਪੰਜ ਉਹ ਨਾ ਮਾਰ ਜੇ, ਤਾਂ ਕਰਕੇ ਫਿਰ ਆਪਾਂ ਰਾਤ ਨੂੰ ਇਹਦੇ ਛੱਡਤੇ ਸੀ। ਦੇਖ ਲਓ, ਉਹ ਖੜ ਜਾਓ, ਲਓ ਜੀ ਦੇਖ ਲਓ, ਹੁਣ ਰਾਤ ਨੂੰ ਜ਼ੂਮ ਨਹੀਂ ਹੁੰਦਾ ਇੰਨਾ। ਤੇ ਇੱਧਰ ਬਾਕੀ ਫਿਰਦੇ ਆ, ਬੈਠੇ ਆ, ਇਹਦੇ ਛੱਡਤੇ ਆਪਾਂ ਦੋਨੇ ਤੇ ਇੱਧਰ ਵੀ ਸਹੀ ਆ। ਤੇ ਬਸ ਹੁਣ ਕਿਸੇ ਹੋਰ ਦਿਨ ਵਲੌਗ ਦੀ ਸ਼ੂਟਿੰਗ ਕਰਾਂਗੇ। ਤੇ ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਬਸ ਮੈਂ ਦੋਨੇ ਕੁੱਜੇ ਕੱਢ ਦਿੰਦਾ ਬਾਹਰ, ਚਲੋ ਕੱਢ ਹੀ ਦਿੰਦਾ ਤੇ ਖਾਲੀ ਕਰ ਦਿੰਦੇ ਆ। ਤੇ ਬਾਅਦ ਚੋਂ ਇਹਨਾਂ ਨੂੰ ਤੜਕੇ ਮੈਂ ਪਾਣੀ ਇਹਦੇ 'ਚ ਤਾਜ਼ਾ ਪਾ ਦੂੰਗਾ ਤੇ ਉਹ ਤੜਕੇ ਦੋਨੇ ਇਹਦੇ ਛੱਡ ਚੱਲਾਂਗੇ। ਇਹਨਾਂ ਜਿਹੜੇ ਦਾਣੇ ਡੋਲੇ ਸੀ ਇਹ ਵੀ ਚੱਕ ਦਾਂਗੇ ਤੇ ਬਸ ਪਾਣੀ ਪੂਣੀ ਇਹਦੇ 'ਚ ਹੀ ਧਰ ਦੂੰਗਾ ਉਹਨਾਂ ਨੂੰ ਸਾਰਿਆਂ ਨੂੰ। ਤੇ ਇਹਦੇ 'ਚ ਵੀ ਦਾਣੇ ਦੂਣੇ ਪਾ ਦਿੰਦਾ ਮੈਂ, ਕੋਈ ਨਹੀਂ ਤੜਕੇ ਪਾ ਦੂੰਗਾ। ਤੇ ਚਲੋ ਮਿੱਤਰੋ ਫੇਰ ਕਰਦੇ ਹਾਂ। ਲਓ ਜੀ, ਆਹ ਲੈ ਪਾਣੀ, ਵੈਸੇ ਸਾਫ਼ ਹੀ ਸੀ ਪਾਣੀ ਦਾ। ਚਲੋ ਤੜਕੇ ਦੂਰੀ ਪਾ ਲਾਂਗੇ। ਤੇ ਇੱਧਰ ਵੀ ਕੱਢ ਹੀ ਲੱਗਿਆ ਆਪਣਾ, ਮੱਛਰ ਵਾਲਾ ਹੋਇਆ ਪਿਆ। ਇਹਦੀ ਪੱਠ ਕਿੱਧਰ ਗਈ? ਆ ਬੈਠੀ, ਉਹ ਆਪ ਉਹ ਫਿਰਦਾ। ਪਾਣੀ ਦੀ ਬਿੱਠਾਂ ਹੈਗੀਆਂ, ਚਲੋ ਇਹ ਵੀ ਚੱਕ ਕੇ ਦਿੰਦੇ ਆ। ਬੰਦ ਕਰਨ ਵਾਲਾ ਕਰ ਦਿੰਦੇ ਆ ਪਾਣੀ।
ਲਓ ਜੀ, ਇੱਧਰ ਵੀ ਹੋ ਗਿਆ ਸਹੀ ਖਾਲੀ। ਤੇ ਦਾਣੇ ਦਾ ਮੈਂ ਤੜਕੇ ਆਪੇ ਪਾ ਦੂੰਗਾ ਮਿੱਤਰੋ ਇਹਨਾਂ ਨੂੰ। ਤੇ ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ ਨਾਲ। ਇੱਕ ਵਾਰੀ ਦੂਰੀ ਝਾਤੀ ਮਾਰ ਲਓ ਇਹਨਾਂ ਤੇ। ਇਹ ਬਸ, ਬਾਏ ਬਾਏ ਸਾਰੇ ਵੀਰਾਂ।